ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅਸੀਂ ਵੀ ਵਧੀਆ, ਪਰ ਜਿਹੜਾ ਮਹਾਵੀਰ ਆ ਉਹਨੂੰ ਬੁਖਾਰ ਹੋ ਗਿਆ। ਉਹਨੂੰ ਕੱਲ ਦਾ ਬਹੁਤ ਜ਼ਿਆਦਾ ਬੁਖਾਰ ਆ। ਜਿਹਦੇ ਕਰਕੇ ਪਰਸੋਂ ਸਕੂਲ ਗਿਆ ਸੀ ਉਹ ਪਹਿਲੇ ਦਿਨ ਛੁੱਟੀਆਂ ਤੋਂ ਬਾਅਦ, ਤੇ ਉਸ ਦਿਨ ਉਹ ਉਹਨੂੰ ਸਕੂਲ ਵਿੱਚ ਕਾਂਬਾ ਲੱਗਿਆ ਕਿਉਂਕਿ ਠੰਡ ਬਹੁਤ ਸੀਗੀ ਨਾ। ਉਹ ਘਰੇ ਆ ਕੇ ਕਹਿਣ ਲੱਗੇ ਮੈਨੂੰ ਕਾਂਬਾ ਬਹੁਤ ਲੱਗਿਆ, ਤੇ ਅਸੀਂ ਕਿਹਾ ਵੀ ਸ਼ਾਇਦ ਉਦਾਂ ਹੀ ਕਹਿੰਦਾ ਬਸ, ਇਹਦੀ ਗੱਲ ਇੰਨੀ ਮਤਲਬ ਗੌਰ ਹੀ ਨਹੀਂ ਹੈਗੀ। ਤੇ ਕੱਲ ਇਹਨੂੰ ਸਕੂਲ ਤੋਂ ਆਉਣ ਸਾਰ ਹੀ, ਮਤਲਬ ਸਕੂਲ ਦੇ ਵਿੱਚ ਬੁਖਾਰ ਹੋਊਗਾ, ਸਕੂਲ ਤੋਂ ਆਉਣ ਸਾਰ ਇੱਕ ਸੌ ਤਿੰਨ ਬੁਖਾਰ ਹੋ ਗਿਆ ਇਹਨੂੰ। ਇਹ ਘਰੇ ਆ ਕੇ ਇੱਕਦਮ ਹੀ ਰਜਾਈ ਦੇ ਵਿੱਚ ਪੈ ਗਿਆ। ਤੇ ਜਦੋਂ ਇਹਨੂੰ ਜਾ ਕੇ ਮੈਂ ਦੇਖਿਆ, ਇਹਦਾ ਮਤਲਬ ਸਾਰਾ ਮੂੰਹ ਤੇ ਸਾਰਾ ਕੁਝ ਕੰਨ ਕੁੰਨ ਸਾਰਾ ਇੰਨਾ ਗਰਮ ਤਪ ਰਿਹਾ ਸੀਗਾ। ਇੱਕ ਸੌ ਤਿੰਨ ਬੁਖਾਰ ਸੀ। ਹਸਪੀਟਲ ਲੈ ਕੇ ਗਏ ਫਿਰ ਇਹਨੂੰ, ਫਿਰ ਦਵਾਈ ਦਵਾ ਕੇ ਲੈ ਕੇ ਆਂਦੀ ਤੇ ਉਹ ਦਵਾਈ ਦੇ ਨਾਲ ਘਟ ਗਿਆ। ਫਿਰ ਰਾਤ ਨੂੰ ਇਹਨੂੰ ਤਿੰਨ ਕੁ ਵਜੇ ਫਿਰ ਬਹੁਤ ਬੁਖਾਰ ਹੋ ਗਿਆ ਤੇ ਮੈਂ ਚੈੱਕ ਕੀਤਾ, ਇੱਕ ਸੌ ਤਿੰਨ ਬੁਖਾਰ ਹੀ ਇਹਨੂੰ ਫੇਰ ਸੀਗਾ ਰਾਤ। ਫਿਰ ਮੈਂ ਰਾਤ ਉੱਠ ਕੇ ਦਵਾਈ ਦਿੱਤੀ, ਮੈਂ ਇਹਦੇ ਪੱਟੀਆਂ ਰੱਖੀਆਂ ਮੱਥੇ ਤੇ, ਤੇ ਪੈਰ ਨੰਗੇ ਕੀਤੇ, ਰਜਾਈ ਚੋਂ ਪੈਰ ਵੀ ਕੱਢੇ ਬਾਹਰ, ਤੇ ਹੁਣ ਦਵਾਈ ਦਿੱਤੀ ਆ। ਹੁਣ ਠੀਕ ਤਾਂ ਹੈਗਾ ਪਰ ਹਲੇ ਵੀ ਬੁਖਾਰ ਹੈਗਾ ਇਹਨੂੰ ਕਿਉਂਕਿ ਠੰਡ ਬਹੁਤ ਆ ਜੀ। ਤੇ ਹੁਣ ਮੈਂ ਲੱਗੀ ਆ, ਟਾਈਮ ਹੋ ਗਿਆ ਸਾਢੇ ਬਾਰਾਂ ਦਾ, ਹੁਣ ਮੈਂ ਲੱਗੀ ਆ ਸਬਜ਼ੀ ਬਣਾਉਣ। ਸਬਜ਼ੀ ਬਣਾਉਣ ਲੱਗੀ ਆ ਮੈਂ ਆਲੂ ਤੇ ਸਿਰਫ ਗਾਜਰ ਵਿੱਚ ਥੋੜੀ ਜਿਹੀ ਮੇਥੇ ਪਾ ਲਏ ਸੀਗੇ। ਸਾਢੇ ਬਾਰਾਂ ਵਜੇ ਮੈਂ ਇਹ ਕੰਮ ਸਟਾਰਟ ਸਾਰਾ ਕਰਨਾ, ਹਜੇ ਮੈਂ ਕੁਝ ਵੀ ਨਹੀਂ ਸਾਫ਼ ਚ ਕੀਤਾ ਹੈ। ਝਾੜੂ ਪੋਚਾ ਕਰਨਾ, ਵਿਹੜਾ, ਕੱਪੜੇ ਸਭ ਕੁਝ ਪਿਆ ਮੇਰਾ, ਕਿਉਂਕਿ ਠੰਡ ਵੀ ਬਹੁਤ ਸੀ। ਰਾਤ ਮੈਂ ਸੁੱਤੀ ਨਹੀਂ ਹੈਗੀ ਕਿ ਮੈਂ ਸਵੇਰੇ ਲੇਟ ਉੱਠੀ ਥੋੜਾ ਜਿਹਾ। ਰਾਤ ਫਿਰ ਮੈਂ ਬੈਠੀ ਰਹੀ, ਮੈਨੂੰ ਇੱਕ ਟੈਨਸ਼ਨ ਹੋ ਗਈ ਵੀ ਮਹਾਵੀਰ ਦਾ ਬੁਖਾਰ ਕਿਉਂ ਨਹੀਂ ਉਤਰ ਰਿਹਾ, ਇੰਨਾ ਬੁਖਾਰ ਸੀਗਾ ਤੇ ਬੁਖਾਰ ਵਿੱਚ ਕੁਝ ਵੀ ਬੋਲੀ ਜਾਂਦਾ ਸੀ ਇਹ, ਮਤਲਬ ਉਹ ਮੈਂ ਕਹਿੰਦੇ ਹੁੰਦਾ ਨਾ ਬੜਬੜਾਈ ਜਾਂਦਾ ਸੀਗਾ ਇਹ ਰਾਤ ਨੂੰ। ਹੁਣ ਸਬਜ਼ੀ ਬਣਾਤੀ ਤੇ ਹੁਣ ਮੈਂ ਰਸੋਈ ਪਹਿਲਾਂ ਸਾਫ਼ ਕਰੂੰਗੀ ਸਾਰੀ, ਗਾਹ ਬਹੁਤ ਪਿਆ ਹੋਇਆ ਇੱਥੇ ਵੀ, ਤੇ ਫਿਰ ਮੈਂ ਕਰੂੰਗੀ ਝਾੜੂ ਪੋਚਾ। ਇਸ ਤੋਂ ਬਾਅਦ ਮੈਂ ਸਾਢੇ ਕੁ ਬਾਰਾਂ ਵਜੇ ਪਾਣੀ ਆ ਜਾਂਦਾ ਹੁੰਦਾ, ਫਿਰ ਮੈਂ ਕੱਪੜੇ ਧੋਊਂਗੀ। ਧੁੱਪ ਲੱਗਦਾ ਤਾਂ ਹੈਗਾ ਵੀ ਨਿਕਲੂਗੀ, ਬਾਕੀ ਹਲੇ ਪਤਾ ਨਹੀਂ ਹੈਗਾ। ਜਿਹੜੇ ਪਰਸੋਂ ਵਾਲੇ ਕੱਪੜੇ ਸੀ ਆਪਣੇ, ਕੱਲ ਧੁੱਪ ਲੱਗੀ ਤੇ ਸੁੱਕ ਗਏ ਸੀ ਸਾਰੇ। ਤੇ ਗੁਰਮੇਹਰ ਹੁਣ ਪੜਦਾ ਸੀਗਾ ਹਲੇ। ਹਾਂਜੀ, ਹੁਣ ਮੈਂ ਡਸਟਬਿਨ ਦੇ ਵਿੱਚ ਕੂੜਾ ਪਾ ਕੇ ਆਉਂਦੀ ਆ ਸਾਹਮਣੇ।
ਚਾਬੀ ਲੈ ਆਵਾਂ? ਹਾਂ, ਲੈ ਆਇਆ।
ਹਾਂਜੀ, ਲੈ ਆਈ। ਅਸੀਂ ਨਾ ਅੰਦਰ ਲੌਕ ਲਾ ਦਿੰਦੇ ਹੁੰਦੇ ਆ, ਫਿਰ ਐ ਹੁੰਦਾ ਕੋਈ ਨਾ ਕੋਈ ਆਉਂਦਾ ਨਹੀਂ ਹੈਗਾ, ਨਹੀਂ ਤੇ ਉਹੀ ਆ ਜਾਂਦੇ ਨੇ, ਜਿਵੇਂ ਆਹ ਕੂੜੇ ਕਾੜੇ ਵਾਲੇ ਸੁੰਬਰਨ ਵਾਲੇ ਵਾਰੀ ਵਾਰੀ ਆ ਜਾਂਦੇ ਨੇ ਜਾਂ ਕੋਈ ਵੀ ਹੋਰ ਆ ਜਾਂਦਾ।
ਹਾਂਜੀ, ਸਾਹਮਣੇ ਡਸਟਬਿਨ 'ਚ ਪਾਇਆ ਜਾਂਦਾ ਕੂੜਾ। ਇਹ ਆ ਜਾਂਦੇ ਨੇ, ਉਹ ਦੋ ਵਾਰੀ ਆਉਂਦੇ ਨੇ ਸਵੇਰੇ ਸ਼ਾਮ, ਕੂੜਾ ਲੈ ਜਾਂਦੇ ਆ ਕੇ, ਟਰਾਲੀ ਵਾਲੇ ਤੇ ਟਰੱਕ ਵਾਲੇ ਕੂੜਾ ਲੈਣ ਆ ਜਾਂਦੇ ਨੇ। ਹਾਂਜੀ, ਹੁਣ ਮੈਂ ਸਬਜ਼ੀ ਧਰ ਕੇ ਵਿਹੜਾ ਵੂੜਾ ਸੁੰਬਰਤਾ ਬਾਹਰਲਾ, ਹਜੇ ਮੇਰਾ ਅੰਦਰ ਕੰਮ ਰਹਿੰਦਾ ਵਾ। ਧੁੱਪ ਨਿਕਲ ਆਈ ਲਗਭਗ ਅੱਧੀ ਕੁ। ਬੱਚੇ ਮੈਂ ਬਾਹਰ ਬਿਠਾਏ ਆ ਧੁੱਪ ਦੇ ਵਿੱਚ ਥੋੜੇ ਥੋੜੇ, ਤੇ ਮਹਾਵੀਰ ਤਾਂ ਖੇਸੀ ਲੈ ਕੇ ਬਹਿ ਗਿਆ ਕਿਉਂਕਿ ਇਹਨੂੰ ਬੁਖਾਰ ਆ, ਤਾਂ ਕਰਕੇ ਕਹਿੰਦਾ ਠੰਡ ਲੱਗਦੀ ਆ। ਗੁਰਮੇਹਰ ਏਦਾਂ ਹੀ ਬਹਿ ਗਿਆ ਕਿਉਂ ਗੁਰਮੇਹਰ ਨੇ ਹਜੇ ਸਿਰ ਵਾਹੁਣਾ ਨਹਾਉਣਾ ਵਾ ਤੇ ਪੜ੍ਹਾਈ ਕਰਿਆ ਆ ਇਹ ਜਿੰਨੀ ਕੁ ਥੋੜੀ ਬਹੁਤੀ ਕਰਨੀ ਸੀ ਇਹਨੇ, ਟੈਸਟ ਵਗੈਰਾ ਲਰਨ ਕਰਨੇ ਸੀ। ਧੁੱਪ ਹੁਣ ਅੱਧੀ ਕੁ ਆ ਗਈ, ਅੱਧੀ ਕੁ ਆ ਜੂਗੀ ਬਸ। ਹੁਣ ਧੁੱਪ ਸੇਕਣਗੇ ਘੰਟਾ ਕੁ ਬੱਚੇ ਬਾਹਰ ਬਹਿ ਕੇ, ਚਲੋ ਨਾਲੇ ਐਂ ਚੱਲ ਠੀਕ ਹੋ ਜਾਣਗੇ, ਥੋੜਾ ਜਿਹਾ ਸੇਕ ਲੱਗੂ ਇਹਨਾਂ ਦੀ ਬਾਡੀ ਨੂੰ।
ਧੁੱਪ ਤਾਂ ਪੱਟ ਵੀ ਇੰਨੀ ਨਿਕਲਣ ਲੱਗਦੀ, ਦਿਨ ਤਾਂ ਲੰਘ ਗਿਆ ਅੱਜ।
ਕੀ
ਹੈਂ? ਮੈਂ ਕਿਹਾ ਦਿਨ ਤਾਂ ਲੰਘ ਗਿਆ ਹਨਾ, ਕੀ ਧੁੱਪ ਲੱਗਣੀ ਹੈ ਹਜੇ।
ਇਹ ਇੱਕ ਵਜੇ ਆ ਹਜੇ, ਅਜੇ ਪਾ ਅਜੇ ਕੱਪੜੇ ਧੋਣੇ ਸੀ, ਪਾਣੀ ਨਹੀਂ ਆਇਆ।
ਫੇਰ ਲੰਘ ਹੀ ਗਿਆ, ਧੁੱਪ ਤਾਂ ਆਈ ਨਹੀਂ, ਧੁੱਪ ਹਲੇ ਆਈ ਨਹੀਂ ਹੈਗੀ ਭੋਰਾ, ਬਸ ਹੋਈ ਪਈ ਹੈ ਠੰਡ ਨਾਲ।
ਮੈਂ ਕਿਹਾ ਪਾਣੀ ਨਹੀਂ ਆਇਆ, ਕੱਪੜੇ ਧੋਣੇ ਸੀ ਮੈਂ ਅੱਜ।
ਲੇਟ ਹੋ ਗਿਆ ਅੱਜ, ਅੱਗੇ ਤਾਂ ਆ ਜਾਂਦਾ ਸਾਢੇ ਬਾਰਾਂ ਕਹਿੰਦੇ, ਕਿਤੇ ਲੀਕ ਲੂਕ ਨਾ ਕਰਕੇ ਹੋਵੇ ਕਿਤੇ ਰਾਹ 'ਚ।
ਹਾਂ, ਅੱਜ ਨਹੀਂ ਆਇਆ। ਅੱਜ ਪਹਿਲੀ ਵਾਰ ਮੈਂ ਪਾਣੀ ਦੀ ਉਡੀਕ ਕੀਤੀ, ਅੱਜ ਪਾਣੀ ਨਹੀਂ ਆਇਆ। ਅੱਗੇ ਮੈਂ ਕੱਪੜੇ ਸਵੇਰੇ ਧੋ ਲੈਂਦੀ, ਮੈਂ ਕਿਹਾ ਸਾਢੇ ਬਾਰਾਂ ਧੋਊਂਗੀ।
ਚਲੋ
ਇਹਨੂੰ ਬਾਹਰ ਕੱਢਿਆ, ਮੈਂ ਕਿਹਾ ਧੁੱਪ 'ਚ ਬਹਿ ਜਾ ਮਾੜਾ ਮੋਟਾ
ਧੁੰਦ ਚ ਧੁੱਪ ਹੈ ਹੀ ਨਹੀਂ।
ਧੁੱਪ 'ਚ। ਹਾਂਜੀ, ਦੇਖੋ ਜੀ ਕੁੜੀਆਂ ਦੇ ਵਾਲ ਲੰਬੇ ਨਹੀਂ ਹੁੰਦੇ ਹੈਗੇ। ਗੁਰਮੇਹਰ ਦੇ ਵਾਲ ਦੇਖੋ ਕਿੰਨੇ ਲੰਬੇ ਆ। ਗੁਰਮੇਹਰ ਦੇ ਵੀ ਲੰਬੇ ਆ, ਮਹਾਵੀਰ ਦੇ ਵੀ ਲੰਬੇ ਆ
ਹੂੰ।
ਵਾਲ। ਮੇਰੇ ਹੁੰਦੇ ਨਹੀਂ। ਇਹਨਾਂ ਦੇ ਵਾਲ ਲੈ ਕਿੰਨੇ ਲੰਬੇ ਵਾਲ
ਜੂੜਾ ਨਾ ਕਰਿਆ।
ਠੰਡੇ ਆ ਯਾਰ ਸੰਤਰੇ ਹਨਾ,
ਨਾ।
ਖਾਣੇ ਤਾਂ ਪੈਣੀ ਆ ਹੁਣ।
ਆਏ ਹਾਏ, ਹੰਤਰਾ ਖਰਾਬ ਕਰਤੇ ਮੇਰੇ।
ਮੈਂ ਤਾਂ ਹੈ ਸੰਤਰੇ ਨਾਲ ਰੱਜ ਆ ਗਿਆ ਵਧੀਆ,
ਮੈਂ ਮੇਰੇ ਮੂਹਰੇ ਨਹੀਂ ਹੈ। ਓਏ ਹਾਏ,
ਉਹਦੀ ਕਾਰਡ ਹੋਈ ਬਾਬਾ।
ਨਹੀਂ ਜਰਾ ਜਾ ਕੇ ਵਰਨਾ ਗਾਓ।
ਰੱਜ ਨਹੀਂ ਆਇਆ
ਹਾਂ,
ਉਹ ਤਾਂ ਘਰ ਤੋਂ ਹੀ ਆਉਂਦਾ ਰੱਜ ਦਾ ਥੋੜੀ ਕੁਝ ਬੰਦਾ ਤਾਂ ਐਵੇਂ ਬੇਵਕੂਫ ਬਣਾਉਣ ਦੇ ਤਰੀਕੇ ਹੁੰਦੇ।
ਮਿੱਠੇ ਆ ਨਾ ਕਿੰਨੂ।
ਓ ਯਾਰ ਨਹੀਂ, ਇੱਕ ਮਿੰਟ, ਇੱਕ ਖਾਲੀ ਬਚੋ ਮੈਂ ਜਦੋਂ ਮਰਜ਼ੀ ਖੇਲ ਵੀ ਕਰੋ ਨਾ।
ਮੈਂ ਖਾਣਾ। तो वैसे भी ले लूंगा।
ਪਰਾਂ
ਓਏ ਹਟੋ,
ਯਾਰ ਕਰ
ਇਹ ਖੇਡ ਨਹੀਂ ਹੁੰਦੀ, ਪਰਾਂ ਖਾ ਲਓ ਜਿਹਦਾ ਖਾਣਾ
ਜੇ ਖਾਣਾ ਖਾਓ ਨਹੀਂ ਹਟ ਜਾਓ।
ਖਾਣਾ ਕੇ।
ਅਸਰਾਣਾ ਦੇ ਥੋੜਾ ਜਿਹਾ ਇਹ ਬਦਲੋ ਰਾਮ।
ਚਲੋ ਸੰਤਰਾ ਖਾ ਕੇ ਲਟ ਗਏ।
ਹੂੰ।
ਤੇ ਗੁਰਮੇਹਰ ਇੰਨੇ ਸੰਤਰੇ ਖਾ ਗਿਆ, ਪਲੇਟ ਭਰਤੀ ਛਿਲਕਿਆਂ ਦੇ ਨਾਲ।
ਪਾਵਰ ਦੇਖਦੇ ਤੇਰੀ ਨਿਕਲ ਸਕਦਾ ਮੇਰੀ ਬਾਂਹ ਚੋਂ,
ਕਿੰਨੇ ਖਾ ਗਿਆ? ਚਾਰ ਕੇ ਪੰਜ?
ਅੱਠ ਅੱਠ।
ਨਿਕਲ ਸਕਦਾ ਮੇਰੀ ਬਾਂਹ ਚੋਂ ਪਾਵਰ ਦੇਖਦੇ।
ਅੱਠ ਆ ਗਿਆ। ਸੰਤਰੇ ਖਾਈ ਜਾਂਦਾ ਬੈਠਾ, ਖਾਈ ਜਾਂਦਾ ਬੈਠਾ, ਖਾਈ ਜਾਂਦਾ, ਢਿੱਡ ਏਡਾ ਕਰ ਲਿਆ ਸੰਤਰੇ ਖਾ ਖਾ ਕੇ।
ਤੋਂ ਤੋਂ ਛੋਟਾ।
ਉਹਦਾ ਹਿੱਲ ਨਹੀਂ ਹੋ ਰਿਹਾ, ਦੱਸਣਾ ਵਾ।
ਮੇਰੇ ਹੁਣ ਕਿੱਥੇ ਢਿੱਡ ਤੇ ਮੇਰਾ ਹੋਈ ਨਹੀਂ।
ਓਏ ਸ਼ਗੰਡੂ,
ਪਾਪਾ ਦੇਖੋ ਕਹਿੰਦੇ ਤੋਂ ਹਿੱਲ ਨਹੀਂ ਹੁੰਦਾ।
ਠੰਡੇ ਹੱਥ ਲਾਈਏ,
ਉਹਨੂੰ ਕਹਿੰਦੇ ਮਹਾਂਵੀਰ ਨੂੰ,
ਤੁਹਾਨੂੰ ਗਿਆ।
ਆ ਨਿੱਘ ਲਈਏ, ਤੂੰ ਬੁਖਾਰ ਦਾ ਫਾਇਦਾ ਲਈਏ, ਗਰਮ ਹੋ ਗਿਆ ਆ।
ਮੈਨੂੰ ਨਹੀਂ ਕਹਿੰਦੇ, ਤੈਨੂੰ ਕਹਿੰਦੇ ਹੋ।
ਸਿਲੰਡਰ ਭਰਾਉਣ ਵਾਲਾ ਵੀ ਹੋ ਗਿਆ ਖਾਲੀ, ਉਹ ਵੀ ਭਰਾਈਏ ਹਨਾ।
ਹੁਣ ਭਰਾ ਲਾਂਗੇ, ਖਾਲੀ ਤਾਂ ਹੁਣ ਹੋਇਆ।
ਉਹ ਲਿਫਾਫੇ ਕਿੰਨੇ ਰੱਖਿਆ ਯਾਰ ਸਾਂਭ ਕੇ।
ਫਿਰ ਡਸਟਬਿਨ ਤੇ ਚਾੜਨਾ ਹੁੰਦਾ ਕਵਰ,
ਓਕੇ,
ਕਿਉਂਕਿ ਪਾਣੀ ਨਹੀਂ ਆਇਆ, ਮੇਰੇ ਕੱਪੜੇ ਧੋਣ ਵਾਲੇ ਪਏ ਆ। ਧੁੱਪ ਨਿਕਲੇ ਹੀ ਤੇ ਬਾਹਰਲੇ ਬੰਦੇ ਨੂੰ ਥੋੜੀ ਕਹਾਂਗੇ ਵੀ ਸਿਲੰਡਰ ਸਾਡੀ ਮਰਜ਼ੀ ਦੇ ਦੇ ਕੇ ਜਾ।
ਅੱਛਾ ਅੱਛਾ, ਹਾਂ, ਫਿਰ ਮੇਰੇ ਗਾਲ ਪੁੱਠਾ ਦੇਣਾ ਹੁੰਦਾ ਜ਼ਰੂਰੀ।
ਉਹਨਾਂ ਨੇ ਦੇ ਕੇ ਨਹੀਂ ਜਾਣਾ।
ਕਿਹਨੇ ਉਹ ਦੇ ਕੇ ਕਾਹਨੂੰ ਜਾਣਗੇ ਉਹ?
ਉਹਨਾਂ ਨੇ ਕਹਿਣਾ ਉਹ ਪਤਾ ਜਦੋਂ ਤਾਂ ਗੈਸ ਜਦੋਂ ਆਪਣੇ ਘਰੇ ਆਉਂਦੇ ਜਾਂਦਾ ਗੈਸ ਉਹਨਾਂ ਕੋਲ ਖਤਮ ਹੁੰਦੇ, ਇੱਕ ਦੋ ਹੀ ਰਹਿੰਦੇ ਹੁੰਦੇ ਆ ਸਿਲੰਡਰ।
ਉਧਰ ਲਈ ਸਬਜ਼ੀ।
ਉਧਰ ਲਾਈ ਵੀ ਪਰੇ।
ਓਕੇ, ਬਣਾਓ ਰੋਟੀਆਂ।
ਚਲੋ ਆ ਜਾਓ। ਰੋਟੀਆਂ ਆਪਣੀ ਤਕਰੀਬਨ ਸਾਰੀਆਂ ਪੱਕ ਹੀ ਚੁੱਕੀਆਂ, ਥੋੜੀਆਂ ਜਿਹੀਆਂ ਰਹਿ ਗਈਆਂ ਤੇ ਸਬਜ਼ੀ ਬਣ ਗਈ।
ਕਿੰਨੀਆਂ ਪਕਾਈਆਂ ਨੇਗੀਆਂ?
ਬਸ ਦੋ ਦੋ ਰੋਟੀਆਂ ਸਭ ਦੀਆਂ ਪਕਾ ਲਈਆਂ।
ਹੂੰ, ਦੋ ਹੀ ਖਾਧੀ ਜਾਂਦੀ ਹੈ ਤਾਂ।
ਇਹ ਦੋ ਵੀ ਮਸਾਂ ਖਾਧੀ ਜਾਂਦੀ ਹੈ ਮੱਕੇ ਦੀ ਰੋਟੀ, ਢਿੱਡ ਭਰ ਜਾਂਦਾ ਦੋ ਨਾਲ ਹੀ। ਚਲੋ ਠੀਕ ਆ ਜੀ, ਮਿਲਦੇ ਆ ਫੇਰ ਰੋਟੀ ਖਾਣ ਸਮੇਂ। ਹਾਂਜੀ, ਰੋਟੀਆਂ ਹੋ ਗਈਆਂ ਤਿਆਰ। ਅੱਜ ਮੈਂ ਰੋਟੀਆਂ ਦਾ ਡੱਬਾ ਧੋਤਾ ਹੋਇਆ ਸੀਗਾ, ਰੋਟੀਆਂ ਫਿਰ ਮੈਂ ਚੁੱਲ੍ਹੇ ਤੇ ਰੱਖਤੀਆਂ ਪੌਣਾ ਵਿਛਾ ਕੇ। ਹੁਣ ਡੱਬਾ ਮੈਂ ਧੋਤਾ ਸੀ ਅੱਜ। ਤੇ ਹੁਣ ਰੋਟੀ ਪਾਉਂਦੇ ਆ। ਉਹ ਵਾਰੀ ਵਾਰੀ ਸੁਨੇਹੇ ਭੇਜੀ ਜਾਂਦੇ ਆ ਮਾਂ ਵੀਰ ਕੋਲੇ ਵੀ ਇੰਨਾ ਟਾਈਮ ਹੋ ਗਿਆ, ਕੀ ਕਰੀ ਜਾਂਦੇ ਆ, ਕੀ ਕਰੀ ਜਾਂਦੇ ਆ। ਕਿਉਂਕਿ ਹੁਣ ਪਹਿਲਾਂ ਸਬਜ਼ੀ ਦੇਖਦੀ ਸੀਗੀ, ਫਿਰ ਰੋਟੀ ਵੀ ਤਾਂ ਹੌਲੀ ਹੌਲੀ ਬਣਨੀ ਸੀ ਮੱਕੀ ਦੀ, ਰੋਟੀ ਕਿਹੜਾ ਜਲਦੀ ਉੱਠਦੀ ਹੈ। ਹੁਣ ਆਪਾਂ ਦਹੀਂ ਪਾ ਕੇ ਨਾਲ ਤੇ ਰੋਟੀ ਲੈ ਜਾਈਏ।
ਬਣ ਗਿਆ ਰੋਟੀਆਂ।
ਪਾਪਾ ਨੂੰ ਦੇਵਾਂ ਪਹਿਲਾਂ। ਠੰਡ ਕਰਕੇ ਹੱਥ ਹੀ ਨਹੀਂ ਖੁੱਲਦੇ, ਐ ਐ ਐ ਹੋਈ ਜਾਂਦੇ ਨੇ। ਲੋ ਜੀ, ਹੁਣ ਸਰਦਾਰ ਜੀ ਨੂੰ ਰੋਟੀ ਦੇ ਆਈਏ।
ਮੈਨੂੰ ਤਾਂ ਲੱਗਿਆ ਕਿਤੇ ਅੱਜ ਐਂ ਜਾਣਾ ਪੈਣਾ।
ਹਜੇ ਥੋੜਾ ਟਾਈਮ ਤਾਂ ਹੋਇਆ ਨਹੀਂਗਾ।
ਟਾਈਮ ਨਹੀਂ, ਟਾਈਮ ਲਾਈ ਬਹੁਤ ਦਿੱਤਾ ਅੱਜ
ਧੁੱਪੇ ਕਰ ਲਓ ਮੰਜਾ,
ਮੇਰਾ ਤਾਂ। ਮੈਨੂੰ ਤਾਂ ਧੁੱਪ ਆ ਰਹੀ ਹੈਗੀ।
ਸ਼ਾਮੀ ਬੈਠੇ ਰਹਿੰਦੇ ਆ।
ਲੈ ਬਾਬਾ, ਸਾਈਡ ਨੂੰ ਹੋ ਮਾੜਾ ਜਿਹਾ।
ਹੁਣ ਮੈਂ ਚਟਾਈ ਵਿਛਾ ਰਿਹਾ ਧੁੱਪ ਦੇ ਵਿੱਚ। ਥੱਲੇ ਬੈਠਣੀ ਆ ਆਪਾਂ, ਧੁੱਪ 'ਚ ਬਹਿ ਕੇ ਖਾਵਾਂਗੇ, ਫਿਰ ਜ਼ਿਆਦਾ ਵਧੀਆ ਲੱਗੂਗਾ।
ਮੂੰਹ ਤਾਂ ਕੱਟੀ ਜਾਂਦਾ, ਵੀਡੀਓ ਕੀ ਬਣਾ ਰਹੇ ਹੋ ਤੁਸੀਂ?
ਕਿੱਥੇ ਆਊਟ ਕਿੱਥੇ ਹੋਇਆ?
ਲਓ ਜੀ, ਅੱਜ ਮੈਡਮ ਹੋ ਗਏ ਬਿਮਾਰ ਥੋੜੇ ਜਿਹੇ
ਆਊਟ ਕਿੱਥੇ ਆ?
ਹੋਰ।
ਨਹੀਂ ਹੁੰਦਾ ਆਊਟ, ਮਤਲਬ ਹੀ ਨਹੀਂ ਆਊਟ ਹੁੰਦਾ।
ਤੇ ਡਿਨਰ ਮੈਂ ਤਿਆਰ ਕਰੂੰਗਾ। ਮੈਨੂੰ ਤਾਂ ਫਿਰ ਚੌਲ ਹੀ ਆਉਂਦੇ ਆ ਵਧੀਆ ਬਣਾਉਣੇ, ਬੜੀਆਂ ਪਾ ਕੇ ਬਿਰਿਆਨੀ। ਆ ਵੀ ਬਣਾ ਯਾਰ ਬਿਰਿਆਨੀ ਅੱਜ ਹੈ
ਚਲੋ।
ਉਹ ਜੋ ਇਹਨੂੰ ਕੁੱਟੂ ਹੁਣ।
ਕਿ ਟੀਵੀ ਦੇਖੀ ਜਾਣਾ ਅੱਜ?
ਤੁਸੀਂ ਬਣਾਓ ਬਿਰਿਆਨੀ।
ਉਹ ਇੱਥੇ ਬੈਠੋਗੇ ਤੁਸੀਂ?
ਠੰਡ ਲੱਗੀ ਸਾਨੂੰ, ਸਾਨੂੰ ਠੰਡ ਲੱਗੀ। ਪਿਓ ਪ- ਮਾਂ ਪੁੱਤਾਂ ਨੂੰ, ਸੱਚ ਪਿਓ ਪੁੱਤਾਂ ਨੂੰ ਕਹਿਣ ਲੱਗੀ ਆਹ ਪਿਓ ਪੁੱਤ ਰੱਬ ਦੀ ਕਿਰਪਾ ਨਾਲ ਬਚੇ ਹੋਏ ਨੇ, ਬਚੇ ਰਹਿਣ।
ਹਾਂ ਹਾਂ, ਤੈਨੂੰ ਕਿੱਥੇ ਠੰਡ ਲੱਗੀ ਉੱਥੇ
ਸਾਨੂੰ ਠੰਡ
ਮੈਂ ਹੁਣੀ ਦੋ ਦਿਨ ਪਹਿਲਾਂ ਤਾਂ ਮੈਂ ਬਿਮਾਰ
ਤਬੀਅਤ ਤੇਰੀ?
ਨਹੀਂ ਬਿਮਾਰ ਹੋ ਗਈ ਹੁਣ।
ਸੀਗਾ।
ਹਾਂ ਚੱਲ ਕੋਈ ਗੱਲ ਨਹੀਂ, ਮੈਂ ਹੁਣ ਬਣਾ ਲੈਣਾ, ਮਿੰਟੋ ਮਿੰਟ ਦੇਖਦੇ ਜਾਇਆ ਕਰਾਂ ਤੁਸੀਂ। ਲਓ ਜੀ ਆਓ ਹੁਣ ਰਸੋਈ ਚੱਲਦੇ ਆਪਾਂ ਤੇ ਤੜਕਾ ਤੜਕਾ ਕੱਟਦੇ ਆਂਗੇ। ਆਪਾਂ ਦੋ ਪਾਵਾਂਗੇ ਮਿਰਚਾਂ ਹਰੀਆਂ ਤੇ ਇੱਕ ਪਿਆਜ਼ ਪਾਵਾਂਗੇ ਵਧੀਆ ਜਿਹਾ, ਇੱਕ ਆਲੂ ਬਲਜਿੰਦਰ ਦੀ ਡਿਮਾਂਡ ਤੇ, ਕਿਉਂਕਿ ਮੈਨੂੰ ਤਾਂ ਨਹੀਂ ਲੱਗਦੇ ਵਧੀਆ ਆਲੂ ਵਿੱਚ ਪਾਏ ਹੋਏ। ਬਾਕੀ ਥੋੜਾ ਜਿਹਾ ਧਨੀਆ ਬਾਅਦ ਚ ਪਾਵਾਂਗੇ, ਸੋਇਆਬੀਨ ਦੀਆਂ ਬੜੀਆਂ ਪਾਵਾਂਗੇ। ਸੋਇਆਬੀਨ ਦੀਆਂ ਬੜੀਆਂ ਕਿੱਥੇ ਪਈਆਂ ਨੇ ਉਹਨੇ?
ਅੱਜ ਮੇਰੇ ਘਰ ਵਾਲਾ ਪੂਰੀ ਫੁਕਰੀ ਮਾਰ ਰਿਹਾ, ਖਾਣਾ ਬਣਾਉਂਦਾ ਹੋਇਆ।
ਨਹੀਂ ਫੁਕਰੀ ਨਹੀਂ, ਮੈਂ ਕਿਹਾ ਚਲ ਨਹੀਂ ਮਾਰਦਾ ਮੈਂ, ਤੁਸੀਂ ਬਣਾ ਲਓ।
ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਇਹਨਾਂ ਦੇ ਫੁਕਰੀ ਦੇਖਣ ਨੂੰ ਮਿਲੂਗੀ ਅੱਜ।
ਨਹੀਂ ਤੁਸੀਂ ਬਣਾ ਲਓ, ਮੈਂ ਨਹੀਂ ਮਾਰਦਾ ਫੁਕਰੀ।
ਸੋਏ ਕਰਕੇ ਸਾਰੇ ਕੰਮ ਨਿਬੇੜ ਕੇ ਫੁਕਰੀ ਦੇਖਾਂਗੇ, ਬੈਠ ਜਾਓ।
ਚਲੋ ਮੈਂ ਚੱਲਿਆ ਬਈ, ਹੁਣ ਆਪੇ ਬਣਾਉਣਗੇ। ਨਹੀਂ ਮੈਂ ਜਾਂਦਾ ਫਿਰ ਹੁਣ, ਤੁਸੀਂ ਬਣਾ ਲਓ। ਹੈਂ ਮੈਨੂੰ ਸੋਇਆਬੀਨ ਦੀਆਂ ਬੜੀਆਂ ਦਿਓ।
ਲਓ।
ਪਾਣੀ ਚਲਾ ਗਿਆ ਬੰਦਾ ਉਹਦਾ। ਸੋਇਆਬੀਨ ਦੀਆਂ ਬੜੀਆਂ ਪਹਿਲਾਂ ਭਿਉਂ ਕੇ ਰੱਖ ਦਈਏ ਥੋੜ੍ਹੀਆਂ ਜਿਹੀਆਂ
ਆਇਆ ਸੀ ਮੈਂ ਪਾਣੀ ਅੱਜ ਜਦੋਂ ਹੈ ਅੰਮਾ, ਪਾਣੀ ਆਇਆ ਸੀ।
ਹਾਂ, ਪਾਣੀ ਲੇਟ ਆਇਆ, ਪਾਣੀ ਪੰਜ ਵਜੇ ਆਇਆ।
ਤੇ ਪ੍ਰੋਪਰ ਬਾਅਦ ਚ ਨਿਚੋੜ ਕੇ ਪਾਵਾਂਗੇ। ਮੁੱਠੀ ਕੁ ਬਹੁਤ ਨੇ ਉਹਦਾ ਹਨਾ। ਇਹ ਸਾਈਜ਼ ਵੱਡਾ ਯਾਰ ਬੜੀਆਂ ਦਾ ਨਾ, ਥੋੜਾ ਛੋਟਾ ਲਿਆਉਣਾ ਸੀਗਾ ਬੜੀਆਂ ਦਾ ਸਾਈਜ਼।
ਇਹ ਮੈਂ ਲਈ ਸੀਗੀ, ਮੈਨੂੰ ਵੱਡੇ ਮਿਲਿਆ।
ਹੈਂ ਤੈਨੂੰ ਵੱਡਾ ਹੀ ਮਿਲਿਆ ਸਾਈਜ਼, ਇਹ ਫੁੱਲ ਕੇ ਵੱਡੀਆਂ ਹੋ ਜਾਂਦੀਆਂ ਨੇ ਬੜੀਆਂ। ਚਲੋ ਹੂੰ ਥੱਲੇ ਡਿੱਗ ਗਈਆਂ। ਚਲੋ ਬੜੀਆਂ ਭਿਉਂਦੀਆਂ ਆ, ਰੱਖ ਦੋ ਸਾਈਡ ਤੇ। ਹੁਣ ਕੱਟਦੇ ਆਲੂ ਤੇ ਪਿਆਜ਼। ਹੈਂ
ਹਾਂ, ਕਮੈਂਟ ਲਾਈ ਨਾ।
ਲਓ ਜੀ ਪਿਆਜ਼ ਕੱਟਦੇ ਢਾਬਾ ਸਟਾਈਲ ਚ ਹੁਣ, ਬਰੀਕ ਬਰੀਕ ਕੱਟਾਂਗੇ, ਲੰਬਾ ਪਰ ਦੂਜਾ ਨਹੀਂ ਕੱਟਦੇ ਜਿਹੜਾ ਦਾਲ ਦੂਲ ਨੂੰ ਤੜਕੇ ਵਾਲਾ ਹੁੰਦਾ। ਲੰਬਾਈ ਚ ਕੱਟਾਂਗੇ ਬਰੀਕ ਬਰੀਕ। ਕਿਉਂ ਵਧੀਆ ਕੱਟਿਆ ਜਾ ਰਿਹਾ? ਢਾਬੇ ਵਾਲੀ ਮਾਤ ਪੈਂਦੀ ਹੈ ਢਾਬੇ ਵਾਲਿਆਂ ਨੂੰ ਪਿਆਜ਼ ਦਾ ਮੈਂ ਚੀਰਦਾ ਹੂੰ ਕੀ
ਹੂੰ ਉੱਥੇ ਕੱਟ ਦਿਆ ਕਰਿਓ,
ਉੱਥੇ ਕਿਉਂ ਕੱਟਿਆ ਕਰਾਂ? ਹੈਂ
ਕਿਉਂਕਿ ਉਹਨਾਂ ਤੋਂ ਵਧੀਆ ਹੁੰਦੇ ਨੇ।
ਉਹਨਾਂ ਦੇ ਕਿਹੜੇ ਹੁੰਦੇ ਆ ਪਿਆਜ਼?
ਨਹੀਂ, ਉਹਨਾਂ ਤੋਂ ਵਧੀਆ ਜੇ ਤੁਹਾਡਾ, ਫਿਰ ਉੱਥੇ ਕੱਟ ਦਿਓ
ਦੇਖ ਲੈ ਹੁਣ ਕੋਕੇ ਚੜਦੇ ਨੇ। ਹੁਣ ਆਪਾਂ ਬਣਾਵਾਂਗੇ ਇਹਨੂੰ ਫਰਾਈ ਪੈਨ 'ਚ ਹੀ ਬਣਾਵਾਂਗੇ ਆਪਾਂ ਖੁੱਲੇ ਦੇਸੀ ਘਿਓ ਦਾ ਹੀ ਬਣਾ ਦਈਏ ਹਨਾ,
ਜੀ।
ਸਰੋਂ ਦੇ ਤੇਲ ਦੇ। ਚੌਲ ਬਣਾਵਾਂਗੇ ਦੇਸੀ ਘਿਓ ਜੀ। ਹੂੰ ਇੰਨਾ ਕੁ ਬਹੁਤ ਆ ਦੇਸੀ ਘਿਓ।
ਲਓ ਜੀ ਦੇਖੋ, ਪਿਆਜ਼ ਕੱਟ ਤੇ ਬਰੀਕ ਬਰੀਕ ਲੰਬੇ, ਆ ਮਿਰਚਾਂ ਕੱਟਤੀਆਂ ਹਰੀਆਂ ਦੋ, ਬਾਕੀ ਆਲੂ ਕੱਟ ਤੇ ਲੰਬੇ ਲੰਬਾਈ 'ਚ ਬਰੀਕ ਬਰੀਕ। ਹੁਣ ਤੜਕਾ ਲਾ ਦਈਏ, ਪਹਿਲਾਂ ਪਿਆਜ਼ ਪਾਉਣੇ ਹੈਗੇ।
ਅੱਛਾ।
ਕੜਛੀ ਕੁੜਛੀ ਕਿੱਥੇ ਆ?
ਹੋਰ ਹੀ ਮੰਮਾ ਨੂੰ ਪੁੱਛਦਾ।
ਕਿੱਥੇ? ਚਲੋ ਆਹੀ ਲੈ ਲੈ ਲੱਕੜ ਵਾਲਾ ਹੀ, ਐਂ ਤਾਂ ਟੁੱਟਦੀ ਆ ਇਹ। ਆਹੀ ਦੂਜਾ ਕੰਮ ਤੋੜਿਆ ਇਹਦਾ ਹਨਾ। ਰਹਿਣ ਤੇ ਮੈਂ ਚਮਚੇ ਨਾਲ ਹੀ ਲਾ ਦੇਣਾ ਤੜਕਾ। ਤੇ ਜਗ੍ਹਾ ਹੀ ਗਲਤ ਤੇ ਰੱਖ ਰੱਖਿਆ ਗਾ, ਟੁੱਟੂਗਾ ਹੀ ਹੈ।
ਜੀ।
ਆਹ ਹੁਣ ਗਲਤ ਜਗ੍ਹਾ ਤੇ ਫਸਾਤਾ ਹੈ, ਟੁੱਟੂਗਾ ਹੀ। ਹੁਣ ਇਹਨੂੰ ਕੱਢਾਂਗੇ ਆਪਾਂ, ਇਹਦੇ ਵਾਸਤੇ ਥੋੜੀ ਲੱਗੇ ਹੋਏ ਨੇ ਇਹ, ਇਹਨਾਂ ਦਾ ਟੰਗੋ ਇਹਨਾਂ ਨੂੰ। ਇਹ ਲਾਈਟਰ ਵਾਸਤੇ ਸੀਗਾ। ਥੋੜਾ ਜਿਹਾ ਧਨੀਆ ਪਾਊਡਰ ਵੀ ਪਾਉਣੇ ਵਿੱਚ, ਥੋੜਾ ਜਿਹਾ, ਜ਼ਿਆਦਾ ਨਹੀਂ। ਲਓ ਜੀ, ਲੂਣ ਮਿਰਚ ਪਾ ਲਿਆ ਵਿੱਚ ਇਹਦੇ, ਕਿਉਂਕਿ ਦੋ ਮਿਰਚਾਂ ਹਰੀਆਂ ਪਾਈਆਂ ਨੇ ਇਸ ਲਈ ਲਾਲ ਮਿਰਚ ਘੱਟ ਪਾਈ ਹੈਗੀ। ਆਲੂ ਪਾ ਲਏ, ਥੋੜਾ ਜਿਹਾ ਮਸਾਲਾ ਮਸਾਲਾ ਪਾ ਲਿਆ, ਮਿਰਚਾਂ ਚੜ੍ਹਨ ਲੱਗ ਗਈਆਂ। ਐਗਜ਼ੌਸਟ ਮੈਂ ਲਾਉਂਗਾ ਨਹੀਂ ਕਿਉਂਕਿ ਫਿਰ ਆਵਾਜ਼ ਨਹੀਂ ਆਉਣੀ ਹੈਗੀ ਮੇਰੀ, ਐਗਜ਼ੌਸਟ ਹੀ ਸੁਣੂੰਗਾ ਤੁਹਾਨੂੰ। ਤੇ ਬਾਕੀ ਨਾਲ ਹੀ ਦੋ ਬੜੀਆਂ ਪਾ ਲੈਂਦੇ ਇਹਦੇ ਵਿੱਚ। ਹੁਣ ਬੜੀਆਂ ਭਿੱਜੀਆਂ ਲੱਗਦੀਆਂ ਨੇ ਮੈਨੂੰ, ਬੜੀਆਂ ਨਿਚੋੜ ਕੇ ਪਾ ਲੈਂਦੇ ਆ ਦੋ। ਭਿੱਜੀਆਂ ਨਹੀਂ ਹਲੇ ਪ੍ਰੋਪਰ, ਹੋਰ ਥੋੜੀ ਦੇਰ ਭਿਉਂ ਲੈਂਦੇ ਆ, ਬਾਅਦ ਚ ਪਾ ਲਾਂਗੇ।
ਤੜਕੇ 'ਚ ਹੀ ਪਾਉਣੀ ਆ ਇਹ?
ਨਹੀਂ, ਬਾਅਦ ਚ ਪਾ ਦਾਂਗੇ, ਜਾਂ ਚੌਲ ਪਾਉਣ ਲੱਗਣਗੇ।
ਆਪਾਂ ਨੂੰ ਚੌਲ ਹੀ ਨਹੀਂ ਮਿਲੇ।
ਮੈਂ ਤਾਂ ਗਏ ਪਾਪਾ ਨੂੰ ਚੌਲ ਦੇਤੇ ਮੈਂ।
ਤੁਸੀਂ ਦਿੱਤੇ ਨੇ ਤਾਂ।
ਪਾਪਾ ਨੂੰ ਚੌਲ ਕਿਵੇਂ ਦਿਖਣੇ ਆ?
ਆ ਜਾ ਇੱਧਰ ਨੂੰ ਆ ਜਾ।
ਪਾਪਾ ਨੂੰ ਥੱਲੇ ਧਰਤੀ ਦੇ ਪੈਰ ਨਹੀਂ ਲੱਗ ਰਿਹਾ, ਇੰਨੀ ਫੁਕਰੀ ਮਾਰ ਰਹੀ ਆ।
ਆਹ ਦੇਖ ਥੱਲੇ ਹੀ ਤੇ।
ਨਹੀਂ ਨਹੀਂ, ਉਹ ਕਹਿੰਦਾ ਮੈਂ ਚੌਲ ਬਣਾ ਕੇ ਇੰਨੇ ਇੰਨੀ ਫੁਕਰੀ ਮਾਰ ਰਿਹਾ।
ਇਹ 'ਚ ਥੋੜਾ ਜਿਹਾ ਪਾਣੀ ਪਾਤਾ ਹਲਦੀ ਪਾਉਣ ਤੋਂ ਬਾਅਦ ਮਸਾਲੇ 'ਚ, ਉਹ ਪਾਉਣ ਤੋਂ ਬਾਅਦ ਇਹਨੂੰ ਹਲਕੀ ਜਦ ਉਬਾਲੀ ਆ ਗਈ ਨਾ, ਉਹ ਤੋਂ ਬਾਅਦ ਫਿਰ ਇਹਦਾ ਫਾਇਦਾ ਇਹ ਹੁੰਦਾ ਵੀ ਚੌਲ ਸਾਰੇ ਇੱਕੋ ਹੀ ਰੰਗ ਦੇ ਹੋਣਗੇ।
ਅੱਛਾ ਅੱਛਾ,
ਨਹੀਂ ਕੀ ਕਰਦੇ ਕਈ ਵਾਰ ਆਪਾਂ ਬਾਅਦ ਚ ਪਾਣੀ ਪੂਣੀ ਪਾਉਂਦੇ ਆਂਗੇ, ਉਹ ਅੱਧੇ ਕੁ ਚੌਲ ਚਿੱਟੇ ਰਹਿ ਜਾਂਦੇ, ਅੱਧੇ ਕੁ ਪੀਲੇ ਹੋ ਜਾਂਦੇ ਨੇ।
ਹਾਂ, ਆਪਣੇ ਨੂੰ ਪਤਾ ਸੀ, ਇਹਨਾਂ ਨੂੰ ਪਤਾ ਸੀ ਕੱਲਿਆਂ ਨੂੰ। ਅੱਛਾ, ਇਹ ਵੀ ਹੁੰਦਾ, ਉਹ ਸਾਰੇ ਨਹੀਂ ਹੁੰਦੇ ਪੀਲੇ ਫਿਰ ਉਹ ਹਲਦੀ ਤੋਂ ਬਿਨਾਂ।
ਤੁਸੀਂ ਦੇਖਿਆ ਫਿਰ, ਤੁਸੀਂ ਦੇਖ ਲਏ ਤਜਰਬਾ ਇਹ ਨਹੀਂ ਹੁੰਦੇ ਹੈਗੇ, ਰਹਿ ਜਾਂਦੇ ਨੇ ਮਾੜੇ ਮੋਟੇ, ਫਿਰ ਵੀ ਥੋੜੇ ਬਹੁਤ ਰਹਿ ਜਾਂਦੇ ਨੇ।
ਅੱਛਾ,
ਇਹ ਪ੍ਰੋਪਰ ਜਦ ਇਹ ਪੂਰਾ ਵਿੱਚ ਰੱਜ ਜੂਗਾ ਇਹ ਪਾਣੀ ਦੇ।
ਆਪਾਂ ਨੂੰ ਪਤਾ ਨਹੀਂ ਸੀ, ਇਹਨਾਂ ਨੂੰ ਪਤਾ ਕੱਲਿਆਂ ਨੂੰ ਇਹ ਗੱਲ ਦੇਖੋ।
ਚਲ ਮੇਰਾ ਦਿਮਾਗ ਨਾ ਖਾਓ, ਹੁਣ ਜਾਓ ਤੁਸੀਂ ਕੰਮ ਕਰਨਾ ਤੁਹਾਨੂੰ।
ਇਹ ਸਾਰਿਆਂ ਨੂੰ ਪਤਾ ਗਾ।
ਉਹ ਗਲਾਸ ਗਲੂਸ ਦੇ ਦਿਓ ਕਿ ਚੌਲਾਂ ਵਾਸਤੇ ਕਿਹੜਾ ਪਾਵਾਂ ਹੁਣ ਮੈਂ? ਇਹ ਚੌਲ ਇੱਕ ਗਲਾਸ ਬਹੁਤ ਆ।
ਦੱਸੋ ਹੁਣੇ ਵੀ ਇਹ ਹੱਥ ਲਾ ਕੇ ਪਾਈ ਦੇ ਹੁੰਦੇ ਚੌਲ।
ਹਾਂ, ਡੁੱਲਦੇ ਨਹੀਂ ਹੈਗੇ ਫਿਰ, ਇਹਦਾ ਫਾਇਦਾ ਕਿੰਨੇ?
ਸਿੱਖੀ ਆ ਆ ਸਾਰਿਆਂ ਨੂੰ ਸਿੱਖ ਲਓ ਵੀ ਚੌਲ ਐਂ ਪਾਉਣੇ ਇਹਨਾਂ ਤੋਂ।
ਇੱਕ ਗਲਾਸ ਬਹੁਤ ਆ, ਇੱਕ ਇੱਕ ਬਹੁਤ ਆ ਗਲਾਸ ਹੈ।
ਬਹੁਤ ਆ।
ਤੇ ਪੰਦਰਾਂ ਕੁ ਮਿੰਟ ਲੱਗਣਗੇ, ਖੁੱਲੇ ਬਣਾਵਾਂਗੇ, ਸੀਟੀ ਸੂਟੀ ਨਹੀਂ ਮਰਵਾਉਂਦੇ ਹੈਗੇ। ਢੱਕ ਦੇਣਾ ਥੋੜਾ ਜਿਹਾ, ਸਾਈਡ ਤੋਂ ਨੰਗਾ ਰੱਖਾਂਗੇ ਤਾਂ ਜੋ ਭਾਫ ਨਿਕਲਦੀ ਰਹੇ। ਬਾਕੀ ਹੁਣ ਆਪਾਂ ਮਿਲਦੇ ਹਾਂ ਪੰਜ ਮਿੰਟ ਬਾਅਦ। ਭਾਈ ਚੌਲ ਬਣ ਕੇ ਰੈਡੀ ਨੇ, ਮਾਂ ਵੀ ਦਿਖਾ ਮਾੜੇ ਜਿਹੇ ਗੁਰਮੇ ਕੀ ਗੱਲਬਾਤ ਲੱਗਦੀ ਹੈ। ਪਏ ਨੇ ਕੱਲੇ ਕੱਲੇ
ਜੀ।
ਹੈਂ
ਵਧੀਆ ਨੇ, ਸਵਾਦ।
ਰਲ ਕੇ ਰੰਗ ਦੇਖ ਚੌਲਾਂ ਦਾ,
ਪਿਆਜ਼ ਦਿਖ ਨਹੀਂ ਰਹੇ।
ਪਿਆਜ਼ ਤਾਂ ਵਿੱਚ ਹੀ ਘੋਲ ਤੇ ਮੈਂ ਦੇਖਣੇ ਕੀ ਨੇ ਉਹ।
ਹੂੰ।
ਬਿੱਲੋ ਬਿਊਟੀਫੁਲ
ਅਸ ਤਾਂ ਖਾਵਾਂਗੇ ਥੋੜੇ ਥੋੜੇ ਚੌਲ। ਲਾਈ ਮੋਟਾਂ ਦੇ ਚੌਲ ਹੁਣ।
ਬਿਊਟੀਫੁਲ ਬਿੱਲੋ।
ਲਓ ਭਾਈ ਚੌਲ ਖਾਓ।
ਭਾਈ
ਹਾਂ ਲੈ ਬੀਬੀ ਚੌਲ ਖਾ ਲੈ।
ਆ ਚਲ ਦੇ ਮੈਨੂੰ ਮੈਨੂੰ ਆਲੂ ਪਾਏ ਵਿੱਚ ਥੋੜੇ,
ਉਹ ਚਮਚਾ ਤੇਰਾ ਸਪੈਸ਼ਲ ਆ ਯਾਰ, ਨਹੀਂ ਪਾਏ ਨਹੀਂ ਹੈਗੇ। ਇਹ ਵੀ ਸ਼ੱਕ ਇੰਨਾ ਕਰਦੀ ਹੈ ਨਾ, ਆਲੂ ਪਾਏ ਆਲੂ ਪਾਏ, ਆਲੂ ਤਾਂ ਵਿੱਚ ਹੀ ਮਿਕਸ ਨੇ, ਆ ਪਾਏ ਤਾਂ ਹੋਏ ਨੇ, ਆ ਆਲੂ ਹੀ ਆ ਲਓ, ਹੈ ਨਹੀਂ ਗੱਲ। ਮੈਨੂੰ ਸਵਾਦ ਦੱਸੋ ਕਿਵੇਂ ਚੌਲਾਂ ਦਾ, ਜਿਹੜੀ ਗੱਲ ਆ, ਬਾਕੀ ਤਾਂ ਗੱਲਾਂ ਛੱਡੋ।
ਪਰ ਨੂਣ ਘੱਟ ਆ,
ਲੂਣ ਘੱਟ ਆ, ਉਹ ਦਹੀਂ ਪਊਗਾ ਨਾ ਫਿਰ, ਤਾਂ
ਹੋਰ ਪਾ ਲਓ।
ਸਵਾਦ ਆ।
ਘੱਟ ਪਾਇਆ।
ਬਸ ਸਾਡੇ ਵਾਲੇ ਦੇ ਵਿੱਚ ਪਾ ਦੋ ਨੂਣ।
ਕੀ ਪਾ ਦੋ?
ਨਹੀਂ ਨਹੀਂ ਪਾਇਓ ਪਾਇਓ ਨਾ,
ਨਹੀਂ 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 ਵਧੀਆ ਲੱਗਣਾ, ਲੂਣ ਘੱਟ ਹੀ ਚੰਗਾ ਰਹਿੰਦਾ, ਬਾਹਲੇ ਦਾ ਨੁਕਸਾਨ ਹੀ ਆਪਾਂ ਨੂੰ। ਹੈਂ ਸਾਰੇ ਖਾਣਾ
ਹਾਂ ਠੀਕ ਹੈ। ਨਾਲ ਨਾਲ ਪਾਉਂਗੀ ਮੈਂ, ਐ ਸਾਰਾ ਨਹੀਂ ਪਾ ਸਕਦੀ ਇੱਕਦਮ।
ਮੈਂ ਤੁਹਾਨੂੰ ਤੁਹਾਨੂੰ ਪਾ ਦਿੰਦਾ ਹੁਣ ਮੈਂ। ਹੈਂ
ਪਾ ਦੋ।
ਕਿੰਨੇ ਕਿੰਨੇ ਖਾਓਗੇ?
ਜਿੰਨੇ ਪਾਉਂਗੇ।
ਹੈ ਭੁੱਖੜ
ਉਹਨਾਂ ਮਾਮਾ ਨਹੀਂ ਪਾਇਓ।
ਹੈਂ
ਪਰ ਮਹਾਵੀਰ ਨੂੰ ਉਨੇ ਹੀ ਪਾਇਓ ਜਿੰਨੇ ਤੁਸੀਂ ਆਪਦੇ ਆਪ ਨੂੰ ਪਾਏ ਨੇ, ਮੰਮਾ ਕਹਿੰਦੇ ਵੀ ਉਨੇ ਹੀ ਪਾਇਓ।
ਉਹਨੇ ਖਾਊਗਾ ਉਹ
ਹਾਂਜੀ।
ਇਹ ਠੀਕ ਆ। ਫਿਰ ਇਹਦਾ ਕੀ ਹੋਇਆ ਜੇ ਸੌਸ ਹੀ ਪਾਉਣੀ ਆ? ਸੌਸ ਕਿੱਥੇ ਪਈ ਆ?
ਉਹ ਭਈਆ ਸਾਹਮਣੇ।
ਹੈਂ
ਕਿਉਂ ਪਤਾ ਸੀ?
ਪੱਕੇ ਉਹ ਪਾਤਾ ਸੀ ਕਹਿੰਦਾ ਚੌਲਾਂ ਤੇ।
ਕਿਹਨੇ ਕਿਹਨੂੰ?
ਮੈਨੂੰ ਮਤਲਬ ਵੀ ਉਹਨੂੰ
ਕਿਸੇ ਨੂੰ ਨਹੀਂ ਪਾਇਆ ਘਿਓ ਤਾਂ ਨਾ, ਕਿਸੇ ਨੂੰ ਨਹੀਂ ਪਾਇਆ ਹੈਗਾ। ਹੁਣ ਘਿਓ ਨਾਲ ਸੌਸ ਦਾ ਕੀ ਸੰਬੰਧ ਆ? ਚਲ ਬਸ ਇਹਨੂੰ ਮਿਕਸ ਕਰ ਲਾ ਸਾਰੇ ਨੂੰ। ਘਿਓ ਪਾਉਣਾ ਪਰ ਦਹੀਂ ਪਨੀਰ ਤਾਂ ਪਊਗਾ ਨਾ,
ਕਿ ਜ਼ਿਆਦਾ ਖਾਣੇ ਨੇ?
ਆਹ ਸੌਸ।
ਅੱਛਾ, ਪੱਕੇ ਉਹ ਪਾ ਦੋ, ਅੰਮਾ ਕਹਿੰਦੇ
ਕੀ ਕੀ ਫਾਇਦਾ?
ਸਵਾਦ ਲੱਗਦੇ ਨੇ।
ਨਹੀਂ ਸਵਾਦ ਨੂੰ ਕੀ ਕਰਾਂਗੇ, ਜ਼ਿਆਦਾ ਉਹ ਤਾਂ ਹੋਣਾ ਨਹੀਂ ਹੈਗਾ।
ਮੈਂ ਸੌਸ ਵਾਲੀ ਬੋਤਲ ਲਿਆਈ
ਤੂੰ ਪਾਉਣਾ ਘਿਓ? ਹੈਂ
ਜੀ। ਇਹਨੇ ਸੌਸ ਲਈ।
ਰੁਕੋ,
ਇੰਨਾ ਕੁ ਪਾਉਣਾ?
ਪਾ ਦੋ। ਆ ਸੱਚੀ ਮਜ਼ਾ ਆ ਗਿਆ ਅੱਜ।
ਬੈਠੇ ਬਿਠਾਇਆ ਨੂੰ ਖਾ ਕੇ।
ਮੇਰੇ ਅੱਜ ਮੇਰੇ ਨਾ ਘਰ ਵਾਲੇ ਨੇ ਮੈਨੂੰ ਬੈਠੀ ਬਿਠਾਈ ਨੂੰ ਚੌਲ ਬਣਾ ਕੇ ਦਿੱਤੇ ਆ, ਮਜ਼ਾ ਆ ਗਿਆ ਅੱਜ।
ਹੂੰ।
ਹੂੰ
ਕਦੇ ਕਦੇ ਸਾਨੂੰ ਵੀ ਚਾਹੀਦੇ ਆ ਨਾ ਬੈਠੇ ਬਿਠਾਏ ਨੂੰ ਚੀਜ਼ ਮਿਲਣੀ।
ਹੂੰ ਠੀਕ ਆ, ਮਿਲ ਤਾਂ ਗਏ ਫਿਰ ਅੱਜ।
Thank you, thank you.
Thank you ਤੁਹਾਡਾ ਬਹੁਤ ਬਹੁਤ।
ਲੈ ਵੀ ਐਸੇ ਖੁਸ਼ੀ 'ਚ ਹੁਣ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਬੈਲ ਆਈਕਨ ਦੀ ਨੇਰੀ ਲਿਆ ਦਿਓ ਦਬ ਦਬ ਕੇ ਉਹਨੂੰ, ਦਾੜ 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 ਦਾੜ, ਹਰੇਕ ਵੀਡੀਓ ਪਹਿਲੇ ਨੰਬਰ ਤੇ ਸਾਡੀ ਆਉਣੀ ਚਾਹੀਦੀ ਹੈ।
ਤੁਸੀਂ ਕਹਿੰਦਾ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ ਵੱਧ ਤੋਂ ਵੱਧ ਪਲੀਜ਼।
ਮਹਾਵੀਰ ਕਹਿੰਦਾ ਚੌਲਾਂ 'ਚ ਪਿਆਜ਼ ਹੀ ਨਹੀਂ ਹੈਗੇ, ਕਹਿੰਦਾ ਮੈਂ ਟੈਨਸ਼ਨ ਫਰੀ ਹੋ ਕੇ ਖਾ ਰਿਹਾ, ਇੱਕ ਨਹੀਂ ਪਿਆਜ਼ ਆਇਆ ਦੇ ਲਾ ਹਨਾ। ਹੁਣ ਇਹ ਆਪਣੇ ਯੂਟਿਊਬਰ ਫੈਮਿਲੀ ਦੱਸੂਗੀ ਵੀ ਚੌਲਾਂ 'ਚ ਪਿਆਜ਼ ਪਏ ਸੀ ਕਿ ਨਹੀਂ ਪਏ ਸੀ, ਉਹਨਾਂ ਨੂੰ ਪਤਾ ਕਿਉਂਕਿ ਵੀਡੀਓ ਬਣੀ ਹੋਈ ਹੈਗੀ ਹਨਾ। ਤੇਰੇ ਹਿਸਾਬ ਨਾਲ ਤਾਂ ਆਇਆ ਨਹੀਂ ਇੱਕ ਹਾਲੇ ਤੱਕ, ਆਇਆ ਤਾਂ ਨਹੀਂ ਕੋਈ?
ਗ੍ਰਾਈਂਡ ਕਰਕੇ ਪਾਏ ਆ।
ਨਹੀਂ ਨਹੀਂ ਪਾਈ ਨਹੀਂ ਹੈਗੇ। ਮੈਂ ਯੂਟਿਊਬਰ ਫੈਮਿਲੀ ਨੂੰ ਪਤਾ ਪਾਇਆ ਕਿ ਨਹੀਂ ਪਾਏ, ਉਹ ਕਮੈਂਟ 'ਚ ਦੱਸਣਗੇ ਵੀ ਚੌਲਾਂ 'ਚ ਪਾਏ ਸੀਗੇ ਪਿਆਜ਼ ਕਿ ਨਹੀਂ ਪਾਏ ਸੀਗੇ।